ਜਿਹੜੀ ਆਹ ਚਾਟੀ ਦੀ ਲੱਸੀ ਹੁੰਦੀ ਹੈ ਤੇ ਇੱਕ ਜਿਹੜੀ ਦੂਸਰੀ ਰ- ਸਫੇਦ ਰੰਗ ਵਾਲੀ ਰਸ- ਲੱਸੀ ਹੁੰਦੀ ਹੈ, ਦੋਨਾਂ 'ਚ ਕੀ ਫਰਕ ਹੁੰਦਾ ਹੈ?
ਉਹਦੇ 'ਚ ਆਵਾਂ ਜੀ, ਆਪਾਂ ਦੁੱਧ ਨੂੰ ਉਬਾਲ ਲੈਂਦੇ ਹਾਂ, ਉਬਾਲ ਕੇ ਉਹਨੂੰ ਠੰਡਾ ਕਰ ਲੈਣਾ ਤੇ ਉਹਦੇ ਵਿੱਚ ਦਹੀਂ ਦਾ ਜਾਗ ਲਾ ਦੇਣਾ ਤੇ ਉਹ ਚਿੱਟਾ ਰੰਗ ਚਿੱਟਾ ਹੀ ਰਹੂਗਾ। ਬਣਤਾ ਤਾਂ ਉਹ ਵੀ ਲੱਸੀ ਜਾਂਦੀ ਆ, ਪਰ ਉਹਦੇ ਨਾਲ ਡਿਫਰੈਂਸ ਨਹੀਂ ਕਰਦਾ।
ਜਿਹੜੇ ਇਹਨਾਂ ਦੇ ਅਹ, ਹੋਰ ਲਟਰਮ ਪਟਰਮ ਹੁੰਦੇ ਆ, ਦਹੀਂ ਹੋ ਗਿਆ, ਮੱਖਣ ਹੋ ਗਿਆ, ਉਹਨਾਂ ਤੋਂ ਇਲਾਵਾ ਜਿਹੜੀ ਚਾਟੀ ਦੀ ਲੱਸੀ, ਉਹਨਾਂ ਦਾ ਕਰੇਜ਼ ਹੈ ਜਿਹੜੇ ਪਿੰਡਾਂ 'ਚ ਵੀ ਥੋੜਾ ਹੁੰਦਾ ਨਜ਼ਰ ਆ ਰਿਹਾ, ਸ਼ਹਿਰ ਦੇ ਵਿੱਚ ਤਾਂ ਨਾ ਦੇ ਬਰਾਬਰ ਹੈ। ਅ, ਕਿੰਨੇ ਕੁ ਟਾਈਮ ਦਾ ਪ੍ਰੋਸੈਸ ਹੁੰਦਾ ਜਦੋਂ ਤੁਹਾਡੀ ਅ, ਲੱਸੀ ਤਿਆਰ ਹੋ ਜਾਂਦੀ ਹੈ? ਕਿੰਨੇ ਕੁ ਟਾਈਮ ਬਾਅਦ ਪੂਰੀ ਪ੍ਰੋਪਰ ਹੋ ਜਾਂਦੀ ਹੈ?
ਇਹ ਜੀ ਤਕਰੀਬਨ ਅੱਧਾ ਕੁ ਘੰਟਾ ਲੱਗਦਾ ਵਾ। ਚਾਹੇ ਗਰਮੀ 'ਚ ਪੀ ਲਓ, ਚਾਹੇ ਸਰਦੀਆਂ 'ਚ ਪੀ ਲਓ, ਇਹ ਹਾਜ਼ਮੇ ਵਾਸਤੇ ਬਹੁਤ ਵਧੀਆ ਚੀਜ਼।
ਅੱਛਾ ਜੀ।
ਤੇ ਰੋਟੀ ਪਾਣੀ ਜਦੋਂ ਖਾਂਦੇ ਹਾਂ ਆਪਾਂ ਲੱਸੀ ਨਾਲ, ਚਾਹੇ ਰੋਟੀ ਦੇ ਨਾਲ ਵੀ ਲੈ ਲਓ ਜਾਂ ਬਾਅਦ ਵਿੱਚ ਪੀ ਲਓ, ਇਹ ਰੋਟੀ ਨੂੰ ਪੰਜ ਸੱਤ ਮਿੰਟ 'ਚ ਹੀ ਹਜ਼ਮ ਕਰ ਦਿੰਦੀ।
ਹਾਂ। ਤੇ ਜਿਹੜੇ ਬਾਬਾ ਜੀ ਇੱਕ ਗੱਲ ਹੈ, ਤੁਸੀਂ ਮਤਲਬ ਮਹਿੰਗਾ ਦੁੱਧ ਲੈਂਦੇ ਹੋ, ਲੋਕਾਂ ਦੀ ਸਿਹਤ ਦਾ ਖਿਆਲ ਰੱਖਦੇ ਹੋ। ਅੱਜ ਕੱਲ ਦੇ ਲੋਕ ਆ, ਤੁਹਾਡੇ ਸਾਹਮਣੇ ਹੀ ਮੈਕਡੋਨਲਡ ਖੁੱਲਿਆ ਹੋਇਆ, ਉਧਰਲੇ ਪਾਸੇ ਖਿੱਚ ਗਏ ਨੇ, ਹੈਨਾ?
ਹਾਂਜੀ ਹਾਂਜੀ ਹਾਂਜੀ
ਤੇ ਜਿਹੜਾ ਪਚਾਸੀ ਰੁਪਏ ਕਿਲੋ ਵਾਲਾ ਦੁੱਧ ਹੈਗਾ, ਸ਼ਹਿਰਾਂ 'ਚ ਤਾਂ ਬਿਲਕੁਲ ਨਾਮੁਮਕਿਨ ਹੈ ਮਿਲਣਾ।
ਨਾ
ਉਹ ਫਿਰ ਪਿੰਡਾਂ 'ਚੋਂ ਤੁਸੀਂ ਕਿਵੇਂ ਇਕੱਠਾ ਕਰਦੇ ਹੋ? ਮੱਝ ਕੋਲੋਂ ਮਤਲਬ ਲੈ ਕੇ ਆਉਂਦੇ ਹੋ?
ਹਾਂਜੀ ਹਾਂਜੀ, ਸਾਡੇ ਡੇਅਰੀ ਤੋਂ ਕਲੈਕਟ ਕਰਦੇ ਆ, ਸਾਡੇ ਆਪਣੇ ਫਾਰਮਰ ਆ, ਉਹਨਾਂ ਤੋਂ ਲੈਂਦੇ ਹਾਂ, ਪ- ਪੂ- ਪੂਰੇ ਪੈਸੇ ਦਿੰਦੇ ਆ ਪਚਾਸੀ, ਇੱਕ ਪਰਸੈਂਟ ਵੀ ਉਹਦੇ 'ਚ ਹੇਰਾ ਫੇਰੀ ਨਹੀਂ ਹੋਊ।
ਅੱਛਾ ਜੀ। ਅੱਛਾ ਜੀ। ਹਾਂਜੀ। ਅੱਛਾ। ਕਿ ਲੋਕ ਕੋਈ ਘਰ ਦੇ ਕਹਿੰਦੇ ਸੀਗੇ ਵੀ ਸਰਦੀਆਂ 'ਚ ਇਹਦੀ ਵੀ ਲੱਸੀ ਨਹੀਂ ਪੀਣੀ ਹੈਗੀ, ਸਰਦੀ ਹੋ ਜਾਂਦੀ, ਠੰਡੀ ਹੁੰਦੀ ਹੈ, ਇਹ ਕੀ ਹੈ ਜੀ?
ਨਹੀਂ, ਕੋਈ ਇਹ ਵਹਿਮ ਆ ਬੰਦੇ।
ਅੱਛਾ।
ਹਾਂਜੀ, ਕੋਈ ਕਹਿੰਦਾ ਜ਼ੁਕਾਮ ਹੋ ਜਾਊਗਾ, ਨਾ ਬਿਲਕੁਲ।
ਹਾਂ ਹਾਂ ਹਾਂ।
ਅਸੀਂ ਪੇਂਡੂ ਏਰੀਏ ਵਾਲੇ ਹੈਗੇ ਆ, ਸ਼ਹਿਰਾਂ ਵਾਲੇ ਗਾਹਕ ਸਾਡੇ ਕੋਲ ਜ਼ਿਆਦੇ ਆ, ਪਿੰਡਾਂ ਵਾਲੇ ਘੱਟ ਆ।
ਅੱਛਾ, ਯਾਨੀ ਕਿ ਸ਼ਹਿਰਾਂ ਵਾਲਿਆਂ ਨੂੰ ਪਤਾ ਹੈ ਵੀ ਚਾਟੀ ਦੀ ਲੱਸੀ ਦੇ ਫਾਇਦੇ ਕੀ ਨੇ।
ਹਾਂਜੀ ਹਾਂਜੀ, ਸਾਡੇ ਤੋਂ ਲੁਧਿਆਣਾ, ਮੋਗਾ, ਜੋ ਜੀਟੀ ਰੋਡ ਤੋਂ ਲੰਘਦੇ ਆ, ਫਿਰੋਜ਼ਪੁਰ ਰੋਡ ਤੋਂ, ਸਾਰੇ ਸਾਡੇ ਕੋਲ ਪੈਕਟ ਵੱਧ ਲੈ ਕੇ ਜਾਂਦੇ ਆ, ਪੀ ਕੇ ਘੱਟ ਲੈ ਕੇ ਜਾਂਦੇ, ਘਰ ਵਾਸਤੇ ਜ਼ਿਆਦਾ ਲੈ ਕੇ ਜਾਂਦੇ।
ਆਂਦੇ ਆ ਤੁਹਾਡੇ ਕੋਲ ਕਿੱਥੋਂ ਕਿੱਥੋਂ ਆਉਂਦੇ ਆ? ਅਰੇ ਜੀ। ਹਾਂ। ਅੱਛਾ। ਸਾਈਕਲ ਤੇ, ਮੋਟਰਸਾਈਕਲ ਤੇ ਚਾਟੀ ਦੀ ਲੱਸੀ ਵੇਚਣ ਨੂੰ ਆਉਂਦੇ ਨੇ, ਕਿ ਉਹ ਜਿਹੜੀ ਲੱਸੀ ਹੈ ਬੜੀ ਪਾਣੀ ਵਰਗੀ ਹੁੰਦੀ ਹੈ ਜਾਂ ਮਤਲਬ?
ਚਾਟੀ ਦੀ ਨਹੀਂ, ਫਿਰ ਉਹ ਚਾਟੀ ਦੀ ਨਹੀਂ ਆਇਆ, ਉਹ ਘਰ ਦੀ ਬਣਾਈ, ਉਹ ਦੂਸਰੀ ਆਰਟੀਫਿਸ਼ਲ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Nirpakh Post ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਮੈਂ ਆਕਾਸ਼ ਬਹੁਤ-ਬਹੁਤ ਸਵਾਗਤ ਕਰਦਾ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਮੈਂ ਕਿੰਨੀਆਂ ਯੂਨੀਕ ਸਟੋਰੀਜ਼ ਲੈ ਕੇ ਤੁਹਾਡੇ ਮੂਹਰੇ ਰੂਬਰੂ ਹੁੰਨਾਗਾ। ਤਾਂ ਇੱਕ ਵਾਰੀ ਜਿਹੜੇ ਸਰੋਤੇ ਨੇ ਸਾਡੇ Nirpakh Post Punjabi ਦੇ, ਤਾਂ ਉਹਨਾਂ ਨੂੰ ਇੱਕ ਗੁਜ਼ਾਰਿਸ਼ ਹੈ ਕਿ ਵੀਡੀਓ ਨੂੰ ਸਕਿਪ ਨਾ ਕਰਨਾ ਬਿਲਕੁਲ ਵੀ, ਔਰ ਸਾਰੀ ਵੀਡੀਓ ਸੁਣਨਾ, ਤੁਹਾਡੇ ਫਾਇਦੇ ਦੀ ਵੀਡੀਓ ਹੈ। ਅੱਜ ਅਸੀਂ ਖੜੇ ਹਾਂ ਲੁਧਿਆਣਾ ਦੇ ਬਿਲਕੁਲ ਲਾਗੇ ਮੁੱਲਾਪੁਰ ਦਾਖਾਂ ਦੇ ਗੇਟ ਦੇ ਕੋਲੇ, ਮੁੱਲਾਪੁਰ ਦਾਖਾਂ ਹੀ ਪੈ ਜਾਂਦਾ ਇਹਦੇ ਨਾਲ। ਤਾਂ ਉੱਥੇ ਸਾਡੇ ਨਾਲ ਇੱਕ ਬਜ਼ੁਰਗ ਇਦਾਂ ਦੇ ਜੁੜੇ ਨੇ ਜੋ ਕਿ ਸਰਦੀਆਂ ਦੇ ਵਿੱਚ ਚਾਟੀ ਦੀ ਲੱਸੀ ਵੇਚ ਰਹੇ ਨੇ, ਤੇ ਇਹਨਾਂ ਦੇ ਬਾਰੇ ਅਸੀਂ ਬਹੁਤ ਸੁਣਿਆ ਸੀਗਾ, ਕਈ ਲੋਕਾਂ ਨੇ ਇਹਨਾਂ ਦੀ ਪ੍ਰੇਜ਼ ਕੀਤੀ। ਦੂਸਰੀ ਗੱਲ ਕੀ ਹੈ ਕਿ ਜ- ਇਹਨਾਂ ਨੇ ਦੱਸਿਆ ਕਿ ਜਿਹੜੀ ਚਾਟੀ ਦੀ ਲੱਸੀ ਹੈ ਪਿਛਲੇ ਛੇ ਸੱਤ ਮਹੀਨਿਆਂ ਤੋਂ ਜਿਹੜੇ ਲਾ ਰਹੇ ਨੇ। ਬਾਕੀ ਬਾਬਾ ਜੀ ਨਾਲ ਆਪ ਗੱਲ ਕਰਦੇ ਹਾਂ ਕਿ ਜਿਹੜੀ ਚਾਟੀ ਦੀ ਲੱਸੀ ਹੈ ਤੇ ਜਿਹੜੀ ਹੋਰ ਲੱਸੀ ਹੁੰਦੀ, ਜਿਹੜੀ ਘਰਾਂ 'ਚ ਬਣਦੀ, ਜਿਹੜੀ ਸ਼ਹਿਰਾਂ 'ਚ ਬਣਦੀ, ਜਿਹੜੀ ਪਿੰਡਾਂ 'ਚ ਬਣਦੀ ਹੈ, ਔਰ ਚਾਟੀ ਦੀ ਲੱਸੀ ਕਿੱਦਾਂ ਉਹਦੇ ਨਾਲ ਵੱਖਰੀ ਹੁੰਦੀ ਹੈ, ਸਾਰੇ ਜਿਹੜੇ ਉਹਦੇ ਗੁਣ ਕੀ ਨੇ, ਉਹਦੇ ਫਾਇਦੇ ਹੀ ਫਾਇਦੇ, ਨੁਕਸਾਨ ਤਾਂ ਕੋਈ ਹੈ ਹੀ ਨਹੀਂਗਾ। ਬਾਬਾ ਜੀ ਮੌਜੂਦ ਹੈ। ਬਾਬਾ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਕੀ ਤੁਹਾਡਾ?
ਚਮਕੌਰ ਸਿੰਘ, ਦਾਖਾ ਪਿੰਡ।
ਕਿੱਥੋਂ ਬਾਈ ਤੁਸੀਂ? ਅੱਛਾ, ਤੁਸੀਂ ਇਹ ਜਿਹੜੀ ਚਾਟੀ ਦੀ ਲੱਸੀ ਕਦੋਂ ਤੋਂ ਲਾ ਰਹੇ ਹੋ?
ਛੇ ਮਹੀਨੇ ਤੋਂ ਲਾ ਲਓ।
ਅੱਛਾ ਬਾਬਾ ਜੀ, ਗੱਲ ਇਹ ਹੈ ਕਿ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਜਿਵੇਂ ਦਰਸ਼ਕੋ ਕਿ ਜਿਹੜੀ ਚਾਟੀ ਦੀ ਲੱਸੀ ਹੈ, ਲੱਸੀ ਦਾ ਜਿਹੜਾ ਰਿਵਾਜ ਹੈ ਸ਼ਹਿਰਾਂ ਦੇ ਤਾਂ ਬਿਲਕੁਲ ਨਾ ਦੇਖਣ ਵਰਗਾ ਹੀ ਹੈ। ਆਰਟੀਫਿਸ਼ੀਅਲ ਲੱਸੀ ਆ ਰਹੀ ਹੈ ਵੇਰਕਾ ਅਮੂਲ ਵੱਲੋਂ। ਮੈਂ ਖੈਰ ਕਿਸੇ ਬ੍ਰਾਂਡ ਨੂੰ ਪ੍ਰਮੋਟ ਨਹੀਂ ਕਰ ਰਿਹਾ, ਪਰ ਜਿਹੜੇ ਇਹਨਾਂ ਦੇ ਦੁੱਧ ਨੇ ਪੋਸਚਰਾਈਜ਼ਡ, ਇਹਨਾਂ ਦੀ ਲੱਸੀਆਂ ਨੇ ਆਰਟੀਫਿਸ਼ੀਅਲ, ਜਿਹੜੇ ਇਹਨਾਂ ਦੇ ਹੋਰ ਲਟਰਮ ਬਟਰਮ ਹੁੰਦੇ ਆ, ਦਹੀਂ ਹੋ ਗਿਆ, ਮੱਖਣ ਹੋ ਗਿਆ, ਉਹਨਾਂ ਤੋਂ ਇਲਾਵਾ ਜਿਹੜੀ ਚਾਟੀ ਦੀ ਲੱਸੀ ਉਹਨਾਂ ਦਾ ਕਰੇਜ਼ ਹੈ ਜਿਹੜੇ ਪਿੰਡਾਂ 'ਚ ਵੀ ਥੋੜਾ ਹੁੰਦਾ ਨਜ਼ਰ ਆ ਰਿਹਾ, ਸ਼ਹਿਰ ਦੇ ਵਿੱਚ ਤਾਂ ਨਾ ਦੇ ਬਰਾਬਰ ਹੈ। ਬਾਬਾ ਜੀ ਸ਼ਹਿਰ ਦੇ ਤੇ ਇੱਕ ਦੋਨੇ ਸ਼ਹਿਰਾਂ ਦੇ ਵਿਚਾਲੇ ਪੈਂਦਾ ਹੈਗਾ ਮੁੱਲਾਪੁਰ ਦਾਖਾਂ, ਤੇ ਇਹ ਚਾਟੀ ਦੀ ਲੱਸੀ ਵੇਚਦੇ ਨੇ। ਬਾਬਾ ਜੀ, ਚਾਟੀ ਦੀ ਲੱਸੀ ਤੁਸੀਂ ਵੇਚਦੇ ਹੋ, ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆਪਣਾ ਖਾਣ ਪਾਣ ਕਿੱਧਰ ਨੂੰ ਜਾਣਾ, ਆਪਣਾ ਰੰਗਲਾ ਪੰਜਾਬ ਕਿੱਧਰ ਨੂੰ ਜਾ ਰਿਹਾ।
ਹਾਂਜੀ ਹਾਂਜੀ।
ਤੇ ਆ ਜਿਹੜੀ ਚਾਟੀ ਦੀ ਲੱਸੀ ਹੈ, ਪਹਿਲਾਂ ਤਾਂ ਐਂ ਦੱਸੋ ਵੀ ਇਹ ਬਣਦੀ ਕਿੱਦਾਂ ਆ?
ਇਹ ਜੀ ਜਿਹੜੀ ਚਾਟੀ ਦੀ ਲੱਸੀ ਆ, ਇਹ ਸਵੇਰੇ ਦੁੱਧ ਨੂੰ ਨਾ ਕਾੜ੍ਹੀ ਜਾਣਾ, ਸਾਰੀ ਦਿਹਾੜੀ ਉਹ ਕੜੇਗਾ, ਸ਼ਾਮ ਨੂੰ ਠੰਡਾ ਕਰਕੇ ਉਹਨੂੰ ਜਾਗ ਲਾਉਣਾ।
ਹੂੰ।
ਸਾਰੀ ਦਿਹਾੜੀ ਜਿਹੜਾ ਉਬਲਣਾ ਨਾ, ਉਹਦਾ ਰੰਗ ਦਾ ਵੀ ਫਰਕ ਪੈ ਜਾਂਦਾ, ਉਹ ਲਾਲੀ ਦੇ ਵਿੱਚ ਆ ਜਾਂਦਾ।
ਅੱਛਾ ਜੀ। ਅੱਛਾ ਜੀ।
ਸ਼ਾਮ ਨੂੰ ਸਵੇਰੇ ਉਹਨੂੰ ਰਿੜਕ ਕੇ ਉਹਦੇ 'ਤੇ ਮੱਖਣ ਆਉਣਾ, ਮੱਖਣ ਤੋਂ ਪਨੀਰ ਬਣਨਾ, ਫਿਰ ਬਾਅਦ ਵਿੱਚ ਲੱਸੀ ਤਿਆਰ ਹੁੰਦੀ ਹੈ।
ਅੱਛਾ ਜੀ।
ਹਾਂਜੀ
ਤੇ ਇਹ ਜਿਹੜੀ ਲੱਸੀ ਹੁੰਦੀ ਹੈ ਵੀ ਕਹਿੰਦੇ ਵੀ ਇਹਨੂੰ ਰਾੜਨਾ ਬਹੁਤ ਜ਼ਿਆਦਾ ਪੈਂਦਾ ਹੈਗਾ, ਕਿੰਨਾ ਕੁ?
ਹਾਂਜੀ ਹਾਂਜੀ। ਉਹ ਬਸ ਬਾਲਣ ਦਾ ਹੀ ਆ ਉਹ, ਸਵੇਰ ਤੋਂ ਲੈ ਕੇ ਦਸ ਵਜੇ ਤੋਂ ਲੈ ਕੇ ਕੋਈ ਚਾਰ ਪੰਜ ਵਜੇ ਤੱਕ ਲਗਾਤਾਰ ਉਬਾਲੀ।
ਯਾਨੀ ਕਿ ਸੱਤ ਅੱਠ ਘੰਟੇ ਉਬਲੀ ਜਾਣਾ।
ਹਾਂਜੀ ਹਾਂਜੀ ਹਾਂਜੀ, ਲਗਾਤਾਰ ਮੱਠਾ ਮੱਠਾ ਸੇਕ ਲੱਗੀ ਜਾਣਾ ਉਹਨੂੰ ਅਤੇ ਉਹਦਾ ਰੰਗ ਵੀ ਥੋੜ੍ਹਾ ਚੇਂਜ ਹੋ ਜਾਂਦਾ।
ਅੱਛਾ।
ਸ਼ਾਮ ਨੂੰ ਠੰਡਾ ਕਰਕੇ ਉਹਨੂੰ ਜਾਗ ਲਾਉਣਾ ਔਰ ਸਵੇਰੇ ਉਹਨੂੰ ਰਿੜਕਣਾ, ਚਾਹੇ ਉਹ ਮਸ਼ੀਨ ਨਾਲ ਰਿੜਕ ਲਓ, ਚਾਹੇ ਮਧਾਣੀ ਨਾਲ ਰਿੜਕ ਲਓ।
ਅੱਛਾ।
ਅੱਗੇ ਪਿੰਡਾਂ ਦੇ ਵਿੱਚ ਲੱਕੜ ਦੀ ਮਧਾਣੀ ਹੁੰਦੀ ਸੀ, ਉਹਦੇ ਨਾਲ ਵੀ ਰਿੜਕਦੇ ਸੀ।
ਹਾਂ ਹਾਂ, ਹੁਣ ਤਾਂ ਇਲੈਕਟ੍ਰੋਨਿਕ ਆ ਗਈਆਂ।
ਹਾਂ, ਹੁਣ ਇਲੈਕਟ੍ਰੋਨਿਕ ਨਾਲ ਵੀ। ਅਤੇ ਜਿਹੜਾ ਉਹ ਮੱਖਣ ਹੁੰਦਾ, ਉਹ ਦੂਜੇ ਮੱਖਣ ਨਾਲੋਂ ਵੀ ਵੱਖਰਾ ਹੁੰਦਾ।
ਹਾਂਜੀ ਹਾਂਜੀ। ਅੱਛਾ, ਉਹ ਕਿਦਾਂ ਜੀ?
ਹਾਂ, ਜਿਵੇਂ ਆ ਵੇਰਕਾ ਦਾ ਆਉਂਦਾ ਜਾਂ ਅਮੂਲ ਦਾ ਆਉਂਦਾ, ਉਹਦਾ ਟੇਸਟ ਦੇਖ ਲਿਓ ਜੇ ਪਿੰਡ ਵਾਲੀ ਦਾ ਦੇਖ ਲਿਓ।
ਹਾਂ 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 ਹਾਂ। ਤੇ ਅੱਛਾ ਬਾਬਾ ਜੀ, ਆਪਾਂ ਅਗਲੀ ਗੱਲ ਕਰਦੇ ਹਾਂ, ਕਿੰਨੇ ਕੁ ਟਾਈਮ ਦਾ ਪ੍ਰੋਸੈਸ ਹੁੰਦਾ ਜਦੋਂ ਤੁਹਾਡੀ ਲੱਸੀ ਤਿਆਰ ਹੋ ਜਾਂਦੀ, ਕਿੰਨੇ ਕੁ ਟਾਈਮ ਬਾਅਦ ਪੂਰੀ ਪ੍ਰੋਪਰ ਹੋ ਜਾਂਦੀ ਹੈ?
ਇਹ ਜੀ ਤਕਰੀਬਨ ਅੱਧਾ ਕੁ ਘੰਟਾ ਲੱਗਦਾ ਬਸ।
ਤੇ ਦੁੱਧ ਨੂੰ ਰਾੜਨ ਤੋਂ ਪਹਿਲਾਂ ਮਤਲਬ ਹੈਗਾ ਨੌ ਘੰਟਿਆਂ ਦਾ ਪ੍ਰੋਸੈਸ?
ਹਾਂਜੀ, ਇੰਨਾ ਕੁ ਤਾਂ ਹੈਗਾ।
ਅੱਛਾ, ਤੇ ਬਾਬਾ ਜੀ ਹੁਣ ਦੂਸਰਾ ਸਵਾਲ ਮੇਰਾ ਇਹ ਹੈ ਕਿ ਜਿਹੜੀ ਆਹ ਚਾਟੀ ਦੀ ਲੱਸੀ ਹੁੰਦੀ ਹੈ ਤੇ ਇੱਕ ਜਿਹੜੀ ਦੂਸਰੀ ਸਫੇਦ ਰੰਗ ਵਾਲੀ ਲੱਸੀ ਹੁੰਦੀ ਹੈ, ਦੋਨਾਂ 'ਚ ਕੀ ਫਰਕ ਹੁੰਦਾ?
ਹਾਂਜੀ ਹਾਂਜੀ। ਉਹਦੇ 'ਚ ਜੀ ਆਪਾਂ ਦੁੱਧ ਨੂੰ ਉਬਾਲ ਲੈਂਦੇ ਹਾਂ, ਉਬਾਲ ਕੇ ਉਹਨੂੰ ਠੰਡਾ ਕਰ ਲੈਣਾ ਅਤੇ ਉਹਦੇ ਵਿੱਚ ਦਹੀਂ ਦਾ ਜਾਗ ਲਾ ਦੇਣਾ ਅਤੇ ਉਹ ਚਿੱਟਾ ਰੰਗ ਚਿੱਟਾ ਹੀ ਰਹੂਗਾ ਉਹਦਾ। ਔਰ ਬਣਤਾ ਤਾਂ ਉਹ ਵੀ ਲੱਸੀ ਜਾਂਦੀ ਹੈ, ਪਰ ਉਹਦੇ ਨਾਲ ਡਿਫਰੈਂਸ ਨਹੀਂ ਕਰਦੀ, ਉਹਦੇ ਨਾਲ ਅਲੱਗ ਹੁੰਦੀ ਹੈ।
ਅੱਛਾ, ਉਹ ਉਹ ਉਹਦਾ ਕੀ ਮਤਲਬ ਹੁੰਦਾ ਜੀ ਦੂਸਰੀ ਵਾਲੀ ਦਾ?
ਹਾਂਜੀ, ਦੂਸਰੀ ਵਾਲੀ ਲੱਸੀ ਤਾਂ ਹੈ, ਪਰ ਉਹਦੇ ਵਿਟਾਮਿਨ ਘੱਟ ਹੁੰਦੇ ਆ ਉਹਦੇ।
ਉਹ 'ਚ ਘੱਟ ਹੁੰਦੇ ਆ।
ਹਾਂਜੀ,
ਅੱਛਾ ਬਾਬਾ ਜੀ, ਜਿਹੜੀ ਚਾਟੀ ਦੀ ਲੱਸੀ ਹੈ ਇਹਦਾ ਕੀ ਫਾਇਦਾ?
ਇਹਦਾ ਜੀ ਫਾਇਦੇ ਹੀ ਫਾਇਦੇ ਆ, ਚਾਹੇ ਗਰਮੀ 'ਚ ਪੀ ਲਓ, ਚਾਹੇ ਸਰਦੀਆਂ 'ਚ ਪੀ ਲਓ, ਇਹ ਹਾਜ਼ਮੇ ਵਾਸਤੇ ਬਹੁਤ ਵਧੀਆ ਚੀਜ਼।
ਹੂੰ ਹੂੰ। ਅੱਛਾ ਜੀ।
ਅਤੇ ਰੋਟੀ ਪਾਣੀ ਜਦੋਂ ਖਾਂਦੇ ਹਾਂ ਆਪਾਂ ਲੱਸੀ ਨਾਲ, ਚਾਹੇ ਰੋਟੀ ਦੇ ਨਾਲ ਵੀ ਲੈ ਲਓ ਜਾਂ ਬਾਅਦ ਵਿੱਚ ਪੀ ਲਓ, ਇਹ ਰੋਟੀ ਨੂੰ ਪੰਜ ਸੱਤ ਮਿੰਟ 'ਚ ਹੀ ਹਜ਼ਮ ਕਰ ਦਿੰਦੀ, ਇੰਨਾ ਇਹਦੀ ਕਪੈਸਿਟੀ ਹੈ।
ਹਾਂ। ਅੱਛਾ, ਹੋਰ ਕੀ ਫਾਇਦੇ ਆ?
ਆਮ ਪੁਰਾਣੇ ਲੋਕ ਕਹਿੰਦੇ ਸੀ ਰੋਟੀ ਤੋਂ ਬਾਅਦ ਗੁੜ ਦੀ ਡਲੀ ਖਾਣੀ ਚਾਹੀਦੀ ਹੈ।
ਹਾਂਜੀ ਹਾਂਜੀ।
ਇਹਦੇ ਗੁੜ ਦੀ ਡਲੀ ਦੀ ਵੀ ਲੋੜ ਨਹੀਂ ਹੈ ਜੇ ਲੱਸੀ ਨਾਲ ਆਪਾਂ ਰੋਟੀ ਖਾਈਏ ਅਤੇ ਪੀਏ, ਫਾਇਦਾ ਹੀ ਫਾਇਦਾ ਹੈ।
ਅੱਛਾ ਬਾਬਾ ਜੀ, ਅਤੇ ਜਿਹੜਾ ਮਤਲਬ ਇਹਦਾ ਪਨੀਰ ਬਣਾ, ਜਿਹੜਾ ਮੱਖਣ ਬਣਦਾ ਇਹਦਾ, ਉਹ ਉਹ ਵੀ ਅਲੱਗ ਹੁੰਦਾ?
ਹਾਂਜੀ ਹਾਂਜੀ ਹਾਂਜੀ।
ਉਹ ਕਿਵੇਂ ਅਲੱਗ ਹੁੰਦਾ ਜੀ?
ਉਹ ਉਹਦਾ ਵੀ ਕੁਆਂਟਿਟੀ ਫਰਕ ਆ। ਇਹ ਜਿਹੜਾ ਦੁੱਧ ਵਾ ਵੇਰਕੇ ਦਾ, ਆਮ ਇਹ ਇੰਨੀ ਕੁਆਲਿਟੀ ਤਿੰਨ ਪਰਸੈਂਟ 'ਚ ਹੁੰਦਾ ਇਹ।
ਅੱਛਾ ਜੀ।
ਜਿਹੜਾ ਅਸੀਂ ਖਰੀਦਦੇ ਹਾਂ, ਇਹ ਪਚਾਸੀ ਰੁਪਏ ਕਿੱਲੋ ਲੈ ਕੇ ਉਹਨੂੰ ਬਣਾਉਂਦੇ ਹਾਂ ਅਤੇ ਦਸ ਪਰਸੈਂਟ ਫੈਟ ਹੁੰਦੀ ਆ ਉਹਦੀ।
ਅੱਛਾ, ਉਹ ਤਾਂ ਫਿਰ ਬਹੁਤ ਮਹਿੰਗਾ ਪੈ ਜਾਂਦਾ ਹੋਣਾ ਜੀ।
ਹਾਂਜੀ ਹਾਂਜੀ।
ਮਹਿੰਗਾ ਬਹੁਤ ਪੈ ਜਾਂਦਾ ਹੋਣਾ।
ਮਹਿੰਗਾ ਪੈ ਜਾਂਦਾ ਜੀ ਉਹ, ਉਹੋ ਜਿਹਾ ਸਾਨੂੰ ਉਹਦਾ ਪ੍ਰੋਫਿਟ ਸਮਝ ਲਓ ਮੱਖਣ ਦੇ ਵਿੱਚ ਵੀ ਆ ਜਾਂਦਾ ਅਤੇ ਘਿਓ ਦੇ ਵਿੱਚ ਵੀ ਆ ਜਾਂਦਾ।
ਹੂੰ। ਅੱਛਾ, ਤੇ ਜਿਹੜੇ ਬਾਬਾ ਜੀ ਇੱਕ ਗੱਲ ਹੈ, ਤੁਸੀਂ ਮਤਲਬ ਮਹਿੰਗਾ ਦੁੱਧ ਲੈਂਦੇ ਹੋ, ਲੋਕਾਂ ਦੀ ਸਿਹਤ ਦਾ ਖਿਆਲ ਰੱਖਦੇ ਹੋ।
ਹਾਂਜੀ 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 ਹਾਂਜੀ
ਅੱਜ ਕੱਲ੍ਹ ਦੇ ਲੋਕ ਆ ਤੁਹਾਡੇ ਸਾਹਮਣੇ ਹੀ ਮੈਕਡੋਨਲਡ ਖੁੱਲਿਆ ਹੋਇਆ, ਉਧਰਲੇ ਪਾਸੇ ਗਿੱਜ ਗਏ ਨੇ, ਹੈਨਾ?
ਹਾਂਜੀ ਹਾਂਜੀ ਹਾਂਜੀ।
ਤੇ ਜਿਹੜਾ ਪਚਾਸੀ ਰੁਪਏ ਕਿਲੋ ਵਾਲਾ ਦੁੱਧ ਹੈਗਾ, ਸ਼ਹਿਰਾਂ 'ਚ ਤਾਂ ਬਿਲਕੁਲ ਨਾਮੁਮਕਿਨ ਹੈ ਮਿਲਣਾ।
ਨਾ ਜੀ ਨਾ।
ਉਹ ਫਿਰ ਪਿੰਡਾਂ 'ਚੋਂ ਤੁਸੀਂ ਕਿਵੇਂ ਇਕੱਠਾ ਕਰਦੇ ਹੋ? ਮੱਝ ਕੋਲੋਂ ਮਤਲਬ ਲੈ ਕੇ ਆਉਂਦੇ ਹੋ?
ਹਾਂਜੀ ਹਾਂਜੀ, ਸਾਡੇ ਡੇਅਰੀ ਤੋਂ ਕਲੈਕਟ ਕਰਦੇ ਅਸੀਂ, ਸਾਡੇ ਆਪਣੇ ਫਾਰਮਰ ਆ, ਉਹਨਾਂ ਤੋਂ ਲੈਂਦੇ ਹਾਂ, ਪੂਰੇ ਪੈਸੇ ਦਿੰਦੇ ਹਾਂ ਪਚਾਸੀ, ਇੱਕ ਪਰਸੈਂਟ ਵੀ ਉਹਦੇ 'ਚ ਹੇਰਾ ਫੇਰੀ ਨਹੀਂ ਹੋਊ।
ਅੱਛਾ ਜੀ। ਅੱਛਾ ਜੀ। ਹਾਂਜੀ। ਅੱਛਾ
ਜਿਵੇਂ ਉਹ ਮੱਝ ਦਾ ਦੁੱਧ ਚੋਂਦੇ ਆ, ਉਵੇਂ ਹੀ ਸਾਨੂੰ ਉਹ ਪ੍ਰੋਵਾਈਡ ਕਰਦੇ।
ਅੱਛਾ, ਉਵੇਂ ਪ੍ਰੋਵਾਈਡ ਕਰਦੇ ਨੇ।
ਹਾਂਜੀ, ਅਸੀਂ ਲੈਂਦੇ ਹਾਂ ਜੀ ਦਸ ਕਿੱਲੋ ਲੈ ਕੇ ਆਏ।
ਕਿੰਨਾ ਲੈ ਕੇ ਆਉਂਦੇ ਹੋ? ਤੇ ਫਿਰ ਉਹ 'ਚ ਲੱਸੀ ਕਿੰਨੀ ਕੁ ਨਿਕਲ ਆਉਂਦੀ ਹੈ?
ਲੱਸੀ ਡੇਢ ਗੁਣਾ ਹੋ ਜਾਂਦੀ ਹੈ, ਡੇਢ ਗੁਣਾ।
ਹਾਂਜੀ। ਅੱਛਾ, ਡੇਢ ਗੁਣਾ ਹੋ ਜਾਂਦੀ ਹੈ।
ਹਾਂਜੀ ਹਾਂਜੀ
ਤੇ ਫਿਰ ਉਹ ਸਾਰਾ ਦਿਨ 'ਚ ਪੰਦਰਾਂ ਕਿਲੋ ਲੱਸੀ ਨਿਕਲ ਜਾਂਦੀ ਹੈ?
ਹਾਂਜੀ, ਨਿਕਲਦੇ ਜੀ।
ਅੱਛਾ ਬਾਬਾ ਜੀ, ਅਗਲਾ ਸਵਾਲ ਮੇਰਾ ਹੈ ਕਿ ਲੋਕ ਕੋਈ ਘਰ ਦੇ ਕਹਿੰਦੇ ਸੀਗੇ ਵੀ ਸਰਦੀਆਂ 'ਚ ਇਹਦੀ ਵੀ ਲੱਸੀ ਨਹੀਂ ਪੀਣੀ ਹੈਗੀ, ਸਰਦੀ ਹੋ ਜਾਂਦੀ, ਉਹ ਠੰਡੀ ਹੁੰਦੀ ਹੈ, ਇਹ ਕੀ ਹੈ ਜੀ?
ਹਾਂਜੀ ਹਾਂਜੀ। ਨਹੀਂ, ਕੋਈ ਇਹ ਵਹਿਮ ਆ ਬੰਦੇ।
ਅੱਛਾ।
ਹਾਂਜੀ, ਕੋਈ ਕਹਿੰਦਾ ਜ਼ੁਕਾਮ ਹੋ ਜਾਊਗਾ, ਨਾ ਬਿਲਕੁਲ ਨਹੀਂ।
ਹਾਂ ਹਾਂ ਹਾਂ।
ਅਸੀਂ ਪੇਂਡੂ ਏਰੀਏ ਵਾਲੇ ਹੈਗੇ ਆ, ਕੋਈ ਸ਼ਹਿਰਾਂ ਵਾਲੇ ਗਾਹਕ ਸਾਡੇ ਕੋਲ ਜ਼ਿਆਦੇ ਆ, ਪਿੰਡਾਂ ਵਾਲੇ ਘੱਟ।
ਅੱਛਾ, ਯਾਨੀ ਕਿ ਸ਼ਹਿਰਾਂ ਵਾਲਿਆਂ ਨੂੰ ਪਤਾ ਹੈ ਵੀ ਚਾਟੀ ਦੀ ਲੱਸੀ ਦੇ ਫਾਇਦੇ ਕੀ ਨੇ।
ਹਾਂ ਹਾਂਜੀ ਹਾਂਜੀ।
ਆਂਦੇ ਆ ਤੁਹਾਡੇ ਕੋਲ? ਕਿੱਥੋਂ ਕਿੱਥੋਂ ਆਂਦੇ ਆ?
ਹਾਂ, ਸਾਡੇ ਤੋਂ ਲੁਧਿਆਣਾ, ਮੋਗਾ, ਜੋ ਜੀ ਟੀ ਰੋਡ ਤੋਂ ਲੰਘਦੇ ਆ, ਫਿਰੋਜ਼ਪੁਰ ਰੋਡ ਤੋਂ, ਸਾਰੇ ਸਾਡੇ ਕੋਲ ਪੈਕਟ ਵੱਧ ਲੈ ਕੇ ਜਾਂਦੇ ਆ, ਪੀ ਕੇ ਘੱਟ ਲੈ ਕੇ ਜਾਂਦੇ, ਘਰ ਵਾਸਤੇ ਜ਼ਿਆਦਾ ਲੈ ਕੇ ਜਾਂਦੇ।
ਅਰੇ ਜੀ। ਹਾਂ। ਅੱਛਾ।
ਚਾਲੀ ਰੁਪਏ ਪੈਕਟ ਕਿਲੋ ਦਾ ਅਸੀਂ ਪੈਕ ਕੀਤਾ ਹੋਇਆ ਅਤੇ ਉਹ ਲੈ ਕੇ ਜਾਂਦੇ ਆ।
ਹਾਂ ਹਾਂ ਹਾਂ। ਠੀਕ ਹੈ।
ਉਹ ਉਹਨੂੰ ਚਾਹੇ ਘਰੇ ਜਾ ਕੇ ਤੁਸੀਂ ਡੇਢੀ ਬਣਾ ਲਓ ਸਾਡੇ ਵਾਲੀ ਨੂੰ।
ਅੱਛਾ, ਇੰਨੀ ਗਾੜੀ ਹੁੰਦੀ ਹੈ?
ਹਾਂ ਹਾਂਜੀ, ਪੀ ਕੇ ਦੇਖੋਗੇ ਤੁਹਾਨੂੰ ਪਤਾ ਲੱਗ ਜਾਏਗਾ ਵੀ ਬਾਜ਼ਾਰੂ ਪੀ ਕੇ ਦੇਖੀ ਹੋਣੀ ਆ ਤੁਸੀਂ, ਅਤੇ ਸਾਡੇ ਵਾਲੀ ਪੀ ਕੇ ਦੇਖੋਗੇ ਤਾਂ ਤੁਹਾਨੂੰ ਨੈਚੁਰਲੀ ਪਤਾ ਲੱਗੇਗਾ ਵੀ ਹੈ ਡਿਫਰੈਂਟ।
ਹਾਂ ਹਾਂ। ਹੂੰ ਹੂੰ ਹੂੰ। ਅੱਛਾ ਬਾਬਾ ਜੀ, ਇੱਕ ਗੱਲ ਹੋਰ ਹੈ ਵੀ ਜਿਵੇਂ ਸ਼ਹਿਰਾਂ ਦੇ ਵਿੱਚ, ਜਿਵੇਂ ਮਤਲਬ ਕਈ ਮਹਿੰਗੇ ਇਲਾਕਿਆਂ ਦੇ ਵਿੱਚ ਸਾਈਕਲ ਤੇ ਮੋਟਰਸਾਈਕਲ ਤੇ ਚਾਟੀ ਦੀ ਲੱਸੀ ਵੇਚਣ ਨੂੰ ਆਉਂਦੇ ਨੇ, ਕਿ ਉਹ ਜਿਹੜੀ ਲੱਸੀ ਹੈ ਬੜੀ ਪਾਣੀ ਵਰਗੀ ਹੁੰਦੀ ਹੈ ਜਾਂ ਮਤਲਬ?
ਹਾਂਜੀ ਹਾਂਜੀ ਹਾਂਜੀ। ਉਹ ਚਾਟੀ ਦੀ ਨਹੀਂ ਫਿਰ, ਉਹ ਚਾਟੀ ਦੀ ਨਹੀਂ ਹੈ, ਉਹ ਘਰ ਦੀ ਬਣਾਈ, ਉਹ ਦੂਸਰੀ ਆਰਟੀਫਿਸ਼ਲ ਆ।
ਅੱਛਾ,
ਹਾਂਜੀ, ਉਹ ਚਾਟੀ ਦੀ ਨਹੀਂ ਬਣਦੀ।
ਤੇ ਪਛਾਣ ਕੀ ਹੁੰਦੀ ਹੈ ਜੀ?
ਪਛਾਣ ਇਹ ਰੰਗ ਦਾ ਹੀ ਆ, ਉਹਦਾ ਵਾਈਟ ਰੰਗ ਹੁੰਦਾ, ਇਹਦਾ ਥੋੜ੍ਹਾ ਬਰਾਊਨ 'ਚ ਹੁੰਦੀ।
ਅੱਛਾ।
ਹਾਂਜੀ, ਇਹ ਫਰਕ।
ਅੱਛਾ ਬਾਬਾ ਜੀ, ਇੱਕ ਗੱਲ ਹੋਰ ਹੈ, ਜਿਵੇਂ ਵੀ ਪਹਿਲਾਂ ਵਾਲੇ ਭਲਵਾਨ ਹੁੰਦੇ ਸੀ, ਕਿਲੋ ਕਿਲੋ ਲੱਸੀ, ਕਿਲੋ ਕਿਲੋ ਦੁੱਧ ਪੀ ਜਾਂਦੇ ਸੀ, ਕੁਛ ਨਹੀਂ ਹੁੰਦਾ ਸੀ ਉਹਨਾਂ ਨੂੰ।
ਹਾਂਜੀ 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 ਹਾਂਜੀ
ਅੱਜ ਕੱਲ੍ਹ ਦੇ ਬੱਚੇ ਦੋ ਗਲਾਸ ਦੁੱਧ ਪੀ ਲੈਣ, ਪਚਾਸੀ ਰੁਪਏ ਦਾ ਤੁਹਾਡੇ ਵਾਲਾ ਦੁੱਧ ਪੀ ਲੈਣ ਤਾਂ ਦਸਤ ਲੱਗ ਜਾਂਦੇ, ਇਹਦਾ ਕੀ ਕਾਰਨ ਹੈ?
ਹਾਂਜੀ ਹਾਂਜੀ। ਮੈਂ ਤੁਹਾਨੂੰ ਦੱਸਦਾ ਜੀ, ਮੇਰਾ ਇੱਕ ਦੋਸਤ ਆ ਲੁਧਿਆਣੇ, ਸ਼ਰਮਾ ਸ਼ਰਮਾ ਕਰਕੇ, ਉਹ ਮੈਂ ਘਰੋਂ ਸਾਗ ਬਣਾ ਕੇ ਲੈ ਗਿਆ, ਮੈਂ ਇੰਨੀ ਕੁ ਡੱਬੀ ਜਿਹੜੀ ਹੁੰਦੀ ਆ ਅਚਾਰ ਵਾਲੀ ਬੱਚਿਆਂ ਦੀ, ਉਹ ਮੱਖਣ ਲੈ ਗਿਆ ਪਾ ਕੇ, ਉਹਨਾਂ ਨੇ ਸਵਾਦ ਸਵਾਦ 'ਚ ਖਾ ਲਿਆ।
ਅੱਛਾ ਜੀ। ਹੂੰ ਹੂੰ। ਹੂੰ ਅੱਛਾ ਜੀ। ਹਾਂ।
ਅਤੇ ਅਗਲੀ ਵਾਰੀ ਮੈਨੂੰ ਕਹਿੰਦਾ ਯਾਰ ਇਹ ਮੱਖਣ ਨਾ ਲੈ ਕੇ ਆਈ। ਮੈਂ ਕਿਹਾ ਕਿਆ ਬਾਤ ਹੋ ਗਈ?
ਅੱਛਾ
ਕਹਿੰਦਾ ਯਾਰ ਸਾਡੇ ਤਾਂ ਸਾਰਿਆਂ ਨੂੰ ਲੈਟਰੀਨ ਲੱਗ ਗਈ ਵੀ ਇੰਨੀ ਤਾਕਤਵਰ ਆ ਵੀ ਇਹ ਲੈ ਕੇ ਨਹੀਂ ਜਾਣਾ।
ਅੱਛਾ,
ਮੈਂ ਕਿਹਾ ਅਸੀਂ ਅਸੀਂ ਇਹ ਇਕੱਲਾ ਇਕੱਲਾ ਜਾਣਾ ਇੰਨੀ ਖਾ ਜਾਂਦੇ ਹਾਂ।
ਇੰਨੀ ਤਾਕਤਵਰ ਹੈ। ਅੱਛਾ,
ਹਾਂਜੀ, ਉਹ ਤੋਂ ਚਾਰ ਜਣਿਆਂ ਤੋਂ ਇੰਨਾ ਪੰਜਾਹ ਗ੍ਰਾਮ ਪਨੀਰ ਨਹੀਂ ਖਾ, ਮੱਖਣ ਨਹੀਂ ਖਾ ਹੋਇਆ।
ਇਹਦਾ ਕੀ ਕਾਰਨ ਹੈ ਬਾਬਾ ਜੀ, ਕਿਉਂ ਮਤਲਬ ਇਦਾਂ ਹੋ ਗਿਆ?
ਤਾਕਤ ਬਹੁਤ ਹੈ ਇਹ 'ਚ, ਤਾਕਤ ਜਾਇ।
ਆਪਣਾ ਸਰੀਰ ਨਹੀਂ ਚੱਲ ਸਕਦਾ,
ਹਾਂਜੀ ਹਾਂਜੀ, ਪੇਂਡੂ ਤਾਂ ਝੱਲ ਸਕਦੇ ਆ ਅਤੇ ਸ਼ਹਿਰੀ ਤਾਂ ਤੁਹਾਨੂੰ ਪਤਾ ਵੈਸੇ ਹੀ ਕਮਜ਼ੋਰ ਆ।
ਕਮਜ਼ੋਰ ਹੈ।
ਹਾਂਜੀ
ਸਹੀ ਗੱਲ ਹੈ। ਹੈਂ ਬਾਬਾ ਜੀ, ਤੁਹਾਡੇ ਪਿੱਛੇ ਦੇਖੋ ਜੀ, ਉਹ ਵੱਡਾ ਸਾਰਾ ਬਰਗਰ ਦਾ ਪੁਆਇੰਟ ਹੈਗਾ ਨਾ।
ਹਾਂਜੀ
ਲੋਕ ਜਿਹੜੇ ਵੱਡੇ ਅਮੀਰ ਜ਼ਿਆਦੇ ਆਉਂਦੇ ਨੇ, ਸ਼ੀਸ਼ੇ ਕਾਲੇ ਹੁੰਦੇ ਨੇ, ਮਹਿੰਗੀਆਂ ਗੱਡੀਆਂ ਹੁੰਦੀਆਂ ਨੇ, ਉਧਰ ਆ ਕੇ ਰੁਕ ਜਾਂਦੇ ਨੇ।
ਹਾਂਜੀ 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 ਹਾਂਜੀ
ਕਿ ਕਈ ਵਾਰੀ ਇਦਾਂ ਹੋਇਆ ਉਧਰ ਉੱਠ ਕੇ ਤੁਹਾਡੇ ਕੋਲੇ ਆਏ ਹੋਣ?
ਹਾਂਜੀ, ਆਉਂਦੇ ਹਾਂ, ਟੇਸਟ ਕਰਨ ਆਉਂਦੇ ਆ।
ਅੱਛਾ ਅੱਛਾ,
ਉਹ ਕਹਿੰਦੇ ਯਾਰ ਇਹ ਗੱਲ ਵੱਖਰੀ ਆ। ਜਿਹੜਾ ਪੀਜ਼ੇ ਦਾ ਇੱਕ ਵਾਰੀ ਅਸੀਂ ਪੰਜ ਪੰਜ ਛੇ ਸੌ ਸੌ ਰੁਪਈਆ ਇੱਥੇ ਲਾ ਕੇ ਜਾਂਦੇ ਹਾਂ, ਵੀ ਉਹਦਾ ਫਾਇਦਾ ਤਾਂ ਕੋਈ ਹੈ ਨਹੀਂ, ਨੁਕਸਾਨ ਹੀ ਨੁਕਸਾਨ।
ਹਾਂ ਹਾਂ, ਸਹੀ ਗੱਲ ਹੈ ਜੀ, ਨੁਕਸਾਨ ਹੀ ਹੈ ਜੀ।
ਹਾਂਜੀ, ਕੌਫੀ ਆ ਅਤੇ ਚਾਹ ਚਾਹ ਵੀ ਅਸੀਂ ਬਣਾਉਂਦੇ ਹਾਂ ਨਾਲ, ਅਦਰਕ ਵਾਲੀ ਚਾਹ ਅਤੇ ਲੌਂਗਾਂ ਵਾਲੀ ਚਾਹ। ਕਈ ਸਾਡੇ ਕੋਲ ਟੇਸਟ ਕਰਨ ਆਉਂਦੇ ਆ ਅਤੇ ਜਿਹੜਾ ਕੌਫੀ ਦਾ ਅਤੇ ਸਾਡੇ ਵਾਲੀ ਦਾ ਉਹ ਉਹ ਅੱਧੋ ਅੱਧੀ ਦਾ ਫਰਕ ਆ।
ਹਾਂ, ਸਹੀ ਗੱਲ ਹੈ, ਸਹੀ ਗੱਲ ਹੈ।
ਹਾਂਜੀ, ਉਹ ਤਾਂ
ਬਾਬਾ ਜੀ ਹੋਰ ਦੱਸੋ, ਆਪਣੇ ਜਿਹੜੇ ਘਰ ਦੇ ਦੇਸੀ ਖਾਣੇ ਹੁੰਦੇ ਆ, ਚਾਟੀ ਦੀ ਲੱਸੀ ਹੋ ਗਈ, ਦੁੱਧ ਹੋ ਗਿਆ, ਪਨੀਰ ਹੋ ਗਿਆ, ਇਹ ਹੁਣ ਦੇਖੋ ਜੀ ਖਪਤ ਬਹੁਤ ਹੈ ਲੁਧਿਆਣੇ ਸ਼ਹਿਰ 'ਚ, ਕਿ ਹਰ ਇੱਕ ਸ਼ਹਿਰ 'ਚ ਹੀ ਹੁੰਦੀ ਹੈ ਉਹ।
ਹਾਂਜੀ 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 ਹਾਂਜੀ।
ਫਿਰ ਉਹ ਦੁੱਧ ਆਬਾਦੀ ਜ਼ਿਆਦਾ ਹੋਣ ਕਰਕੇ ਫਿਰ ਉਹ ਕਿੱਦਾਂ ਪੂਰੇ ਕਰਦੇ ਨੇ ਫਿਰ? ਇੰਨਾ ਕੁ ਤਾਂ ਮੈਨੂੰ ਲੱਗਦਾ ਨਹੀਂ ਇੰਨਾ ਨੈਚੁਰਲ ਹੁੰਦਾ ਹੋਣਾ।
ਕਿਹੜਾ ਦੁੱਧ?
ਹਾਂਜੀ,
ਹਾਂਜੀ, ਦੁੱਧ ਤਾਂ ਫਿਰ ਹੁਣ ਹੋਰ ਪਾਸੇ ਵੀ ਜਿਵੇਂ ਹੁਣ ਕਰੀਮ ਉੱਤੋਂ ਕੱਢ ਲੈਂਦੇ ਆ। ਇਹ ਜਿਹੜੀ ਆਪਾਂ ਆਮ ਲੱਸੀ ਕਹਿੰਦੇ ਆ, ਉਹ ਉਹਨੂੰ ਕਹਿੰਦੇ ਆ ਦੂਜਾ ਕਿਆ ਨਾਮ ਉਹਦਾ, ਕਰੀਮ ਲਾ ਕੇ ਨਾ ਉਹਦੀ ਪਰਸੈਂਟੇਜ।
ਹਾਂ ਹਾਂ, ਸਰਪੇਟੇ ਦਾ, ਸਪਰੇਟੇ ਦਾ, ਸਪਰੇਟ।
ਹਾਂਜੀ, ਸ ਸਪਰੇਟਾ। ਹਾਂ, ਉਹ ਸਪਰੇਟੇ ਦੀ ਲੱਸੀ ਨਾ ਖੱਟੀ ਹੋਊ ਸਾਰਿਆਂ ਨੂੰ, ਉਹ ਪੀ ਵੀ ਨਹੀਂ ਸਕਦਾ ਕੋਈ।
ਓਕੇ, ਠੀਕ ਹੈ।
ਉਹ ਉਹਦੀ ਜੱਜਮੈਂਟ ਇਹੀ ਆ ਵੀ ਸਪਰੇਟਾ ਉਹ ਯਾਨੀ ਕਿ ਡੇਢ ਪਰਸੈਂਟ ਹੀ ਹੋਊ।
ਅੱਛਾ, ਫਿਰ ਬਾਬਾ ਜੀ ਰੇਟ ਵੀ ਕਿੰਨਾ ਕੁ ਰੱਖਿਆ ਤੁਸੀਂ?
ਰੇਟ ਜਾਇਜ਼ ਹੀ ਆ ਸਾਡਾ, ਵੀਹ ਰੁਪਏ ਗਲਾਸ ਤਾਂ ਸਟੀਲ ਦਾ ਗਲਾਸ ਆ ਸਾਡੇ ਕੋਲ ਵੀਹ ਰੁਪਏ ਦਾ, ਅਤੇ ਪੈਕਟ ਹੈਗਾ ਚਾਲੀ ਰੁਪਏ।
ਦਿਖਾਓ ਜੀ। ਅੱਛਾ ਜੀ। ਹੂੰ। ਅੱਛਾ, ਇੱਕ ਲੀਟਰ ਕਿੰਨੇ ਆਉਂਦੀ ਹੈ?
ਹਾਂਜੀ, ਇੱਕ ਲੀਟਰ ਚਾਲੀ ਰੁਪਏ।
ਇੱਕ ਲੀਟਰ ਦੀ ਬਸ?
ਹਾਂਜੀ, ਬਸ। ਇਹਦੀ ਘਰੇ, ਹਾਂਜੀ, ਬਾਜ਼ਾਰ ਵਾਲਾ।
ਠੀਕ ਹੈ, ਇਹ ਤਾਂ ਜਮਾ ਬਾਜ਼ਾਰ ਵਾਲਾ ਰੇਟ ਹੀ ਹੈ ਜੀ।
ਇਹਨੂੰ ਚਾਹੇ ਘਰੇ ਜਾ ਕੇ ਤੁਸੀਂ ਡੇਢ ਬਣਾ ਲਓ, ਚਾਹੇ ਕਿੰਨੇ ਮਰਜ਼ੀ ਬਣਾ ਲਓ।
ਬਾਬਾ ਜੀ ਤੁਸੀਂ ਸਿਹਤ ਵੰਡ ਰਹੇ ਹੋ, ਪਰ ਲੋਕਾਂ ਨੂੰ ਪਤਾ ਨਹੀਂ ਹੈ ਵੀ ਤੁਸੀਂ ਕੀ ਵੰਡ ਰਹੇ ਹੋ।
ਹਾਂਜੀ ਹਾਂਜੀ ਹਾਂਜੀ
ਕਹਿੰਦੇ ਵੀ ਹੀਰੇ ਦੀ ਪਛਾਣ ਜੋਰੀ ਨੂੰ ਹੀ ਹੁੰਦੀ ਆ।
ਹਾਂਜੀ
ਤੇ ਫਿਰ ਮਤਲਬ ਅੱਜ ਕੱਲ ਦੇ ਨੌਜਵਾਨ ਕਿੰਨੇ ਆਉਂਦੇ ਤੁਹਾਡੇ ਕੋਲੇ?
ਹਾਂਜੀ, ਨੌਜਵਾਨ ਵੈਸੇ ਘੱਟ ਆਉਂਦੇ ਆ, ਬਜ਼ੁਰਗ ਜ਼ਿਆਦਾ ਆਉਂਦੇ।
ਅੱਛਾ, ਜਿਨ੍ਹਾਂ ਨੂੰ ਪਤਾ ਆ।
ਹਾਂਜੀ, ਪੰਜਾਬ ਸ਼ਹਿਰੀ ਲੋਕ ਜ਼ਿਆਦਾ ਆਉਂਦੇ ਹਨ।
ਬਾਬਾ ਜੀ ਕੀ ਕਹਿਣਾ ਕੀ ਚਾਹੋਗੇ, ਅੱਜ ਤੁਹਾਨੂੰ ਸਾਰਾ ਪੰਜਾਬ ਦੇਖ ਰਿਹਾ ਹੈ ਸਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ, ਕੀ ਕੋਈ ਮੈਸੇਜ ਦੇਣਾ ਚਾਹੋਗੇ ਅੱਜ ਕੱਲ ਦੀ ਪੀੜ੍ਹੀ ਨੂੰ, ਅੱਜ ਕੱਲ ਦੇ ਜਿਹੜੇ ਸ਼ਹਿਰਦਾਰ ਦੇ ਬੰਦੇ ਨੇ, ਚਾਟੀ ਦੀ ਲੱਸੀ ਬਾਰੇ, ਘਰ ਦੇ ਖਾਣ ਪਾਣ ਬਾਰੇ ਕੀ ਮੈਸੇਜ ਦੇਣਾ ਚਾਹੋਗੇ?
ਮੈਸੇਜ ਇਹੀ ਦੇਵਾਂਗੇ ਜੀ ਵੀ ਪੇਂਡੂ ਜਿਹੜੀ ਸਿਹਤ ਆ ਪੇਂਡੂ ਏਰੀਏ ਦੀ ਸ਼ਹਿਰੀਆਂ ਨਾਲੋਂ ਵਧੀਆ ਵਾ। ਵੀ ਅੱਜ ਕੱਲ੍ਹ ਨੌਜਵਾਨ ਨਸ਼ਿਆਂ ਬੰਨੀ ਜਾ ਰਹੇ ਆ, ਨਸ਼ਿਆਂ ਤੋਂ ਪਰਹੇਜ਼ ਕਰਨਾ ਚਾਹੀਦਾ। ਜਿਹੜਾ ਦੇਸੀ ਖਾਣ ਪੀਣ ਆ ਉਹਨੂੰ ਅਪਣਾਉਣਾ ਚਾਹੀਦਾ, ਨਾ ਕਿ ਬਰਗਰ ਪੀਜ਼ੇ ਡੋਨਲ ਉਹ ਵਗੈਰਾ ਵੀ ਚੀਜ਼ਾਂ ਜਿਹੜੀਆਂ ਆਪਣੇ ਆਰਟੀਫਿਸ਼ਲ ਆ, ਉਹ ਨਹੀਂ ਯੂਜ਼ ਕਰਨੀਆਂ ਚਾਹੀਦੀਆਂ। ਇਹੀ ਮੇਰਾ ਸੰਦੇਸ਼।
ਜੀ।
ਹਾਂਜੀ
ਤਾਂ ਬਾਪੂ ਜੀ, ਤੁਹਾਨੂੰ ਦੇਖ ਕੇ ਗੁਰਦਾਸ ਮਾਨ ਜੀ ਦੀ ਇੱਕ ਲਾਈਨ ਯਾਦ ਆ ਗਈ, ਕਹਿੰਦੇ ਆਪਣਾ ਪੰਜਾਬ ਹੋਵੇ, ਘਰ ਦੀ ਸ਼ਰਾਬ ਹੋਵੇ, ਟੌਰ ਨਾਲ ਬੈਠਾ ਹੋਵੇ ਮੰਜੇ ਤੇ ਜੱਟ ਬਣਿਆ ਨਵਾਬ ਹੋਵੇ।
ਹਾਂਜੀ ਹਾਂ ਹਾਂਜੀ ਉਹ ਚੀਜ਼ ਹਾਂਜੀ, ਪੰਜਾਬੀ ਹੋਣਾ ਚਾਹੀਦਾ।
ਉਹੀ ਗੱਲ ਹੈ, ਮਤਲਬ ਜਿਹੜੇ ਖਾਣ ਪੀਣ ਨੇ ਪੰਜਾਬੀ ਹੋਣਾ ਚਾਹੀਦਾ, ਪੰਜਾਬੀ ਵਰਗਾ ਖਾਣਾ ਤਾਂ ਕਿਤੇ ਹੈ ਨਹੀਂਗਾ।
ਬਿਲਕੁਲ। ਹਾਂ, ਨਹੀਂ ਹੈ।
ਜੀ।
ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ ਅਤੇ ਨਾਲ ਚਾਟੀ ਲੱਸੀ।
ਨਾਲ ਚਾਟੀ ਦੀ ਲੱਸੀ। ਜੀ।
ਹੋਰ ਸੁਣਾਓ।
ਤਾਂ ਦੋਸਤੋ, ਇਹ ਸਨ ਸਾਡੇ ਨਾਲ ਬਾਬਾ ਜੀ ਚਮਕੌਰ ਸਿੰਘ, ਜਿਹੜੇ ਆ ਮੁੱਲਾਪੁਰ ਦੇ ਜਮਾਂ ਲਾਗੇ ਆ ਤੇ ਹਾਂਜੀ ਦਾਖਾ ਪਿੰਡ ਆ, ਦਾਖੇ ਦਾ ਗੇਟ ਹੀ ਹੈ ਨਾ ਇਹ?
ਦਾਖਾ ਪਿੰਡ, ਦਾਖਾ ਪਿੰਡ। ਹਾਂਜੀ ਹਾਂਜੀ ਹਾਂਜੀ, ਦਾਖਾ ਪਿੰਡ।
ਠੀਕ ਹੈ। ਤਾਂ ਦੋਸਤੋ, ਇੱਕ ਵਾਰੀ ਜਦੋਂ ਤੁਸੀਂ ਫਿਰੋਜ਼ਪੁਰ ਵਾਲੀ ਸਾਈਡ ਤੋਂ ਆਓ ਤਾਂ ਤੁਹਾਡੇ ਬਿਲਕੁਲ ਆ ਰਾਈਟ ਸਾਈਡ ਤੇ, ਆ ਲੈਫਟ ਸਾਈਡ ਤੇ ਪੈਂਦੇ ਹੈਗੇ ਬਾਬਾ ਜੀ। ਉਧਰੋਂ ਅਗਰ ਤੁਸੀਂ ਜਾ ਰਹੇ ਹੋ ਤਾਂ ਮੈਕਡੋਨਲਡ ਦੇ ਬਿਲਕੁਲ ਆਪੋਜ਼ਿਟ ਸਾਈਡ ਆ ਬਾਬਾ ਜੀ ਦੀ ਚਾਟੀ ਦੀ ਲੱਸੀ ਆ, ਬੋਰਡ ਤੁਸੀਂ ਦੇਖ ਸਕਦੇ ਹੋ। ਦੂਸਰੀ ਗੱਲ ਕੀ ਹੈ, ਸਿਹਤ ਦਾ ਖਿਆਲ ਰੱਖਿਆ ਕਰੋ, ਕਿਉਂਕਿ ਸਿਹਤ ਤੁਹਾਡੀ ਸਭ ਤੋਂ ਪਹਿਲਾਂ ਹੈ, ਕਿਉਂਕਿ ਅਗਰ ਤੁਸੀਂ ਆਪਣੇ ਸਰੀਰ ਨੂੰ ਸਵਸਥ ਰੱਖੋਗੇ ਫੇਰ ਹੀ ਜਾ ਕੇ ਤੁਹਾਡਾ ਕਿਤੇ ਗੁਜ਼ਾਰਾ ਹੋਣਾ, ਅਦਰਵਾਈਜ਼ ਤੁਹਾਨੂੰ ਪਤਾ ਹੀ ਹੈ ਅੱਜ ਕੱਲ੍ਹ ਆਰਟੀਫਿਸ਼ੀਅਲ ਦੇ ਮਾਮਲੇ ਦੇ ਵਿੱਚ ਅੱਜ ਕੱਲ੍ਹ ਲੋਕ ਵੀ ਆਰਟੀਫਿਸ਼ੀਅਲ ਬਣੀ ਜਾ ਰਹੇ ਨੇ। ਜਦੋਂ ਤੁਸੀਂ ਜਦੋਂ ਤੱਕ ਤੁਸੀਂ ਜੁੜੇ ਰਹੋ Nirpakh Post ਪੰਜਾਬੀ ਦੇ ਨਾਲ ਤੇ ਮੈਂ ਆਕਾਸ਼।